ਹਾਂਜੀ ਵੀਰ ਜੀ, ਕੀ ਮਾਮਲਾ ਪੂਰਾ?
ਮਾਮਲਾ ਜੀ, ਇੱਕ ਤਰੀਕ ਦੀ ਸ਼ਾਮੀ ਸੱਟ ਲੱਗੀ ਮੇਰੇ, ਵੀਹ ਬਾਈ ਦਿਨ ਹੋ ਚੱਲੇ ਆ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਇਹਨਾਂ ਨੇ ਪੱਚੀ ਸਾਨੂੰ ਮਿਲੀ ਪੱਕੀ, ਉਹਦਾ ਵੀ ਇਹਨਾਂ ਨੇ ਜ਼ਮਾਨਤਾਂ ਅਸੀਂ ਕਰਾ ਲਈਆਂ ਬਾਹਰ ਦੀ ਬਾਹਰ। ਤੇ ਸੇਵਕ ਆ, ਇੰਦਰ ਆ, ਗੁਰਦੇਵ, ਪਿੰਦਰ ਤੇ ਕਿਰਪਾਲ ਮੁੰਡਾ, ਪੰਜ ਜਣੇ ਆ ਜੀ ਇਹ। ਤੇ ਕੋਈ ਤੱਕ ਥਾਣੇ ਵੀ ਗਏ ਆ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਜਾਂਦੇ ਪਰਚਾ ਅਸੀਂ ਦਰਜ ਕਰਤਾ, ਫਲਾਨ ਕਰਤਾ, ਹਾਲੇ ਤੱਕ ਕੋਈ ਨਹੀਂ ਸਾਨੂੰ ਸੁ- ਇਨਸਾਫ ਨਹੀਂ ਮਿਲਿਆ, ਕੋਈ ਮਿਲਣਾ ਚਾਹੀਦਾ। ਇੱਕ ਵਾਰੀ ਦਾਬੇ ਮਾਰਦੇ ਤੋੜਾ ਕੇ ਗੋਲੀਆਂ ਰੱਖਿਆ ਤੁਹਾਡੇ ਵਾਸਤੇ, ਨਹੀਂ ਤੁਸੀਂ ਰਾਜੀਨਾਮਾ ਕਰਨਾ, ਉਹਦੇ ਵਾਸਤੇ ਅਸੀਂ ਕਾਲ ਫੇਰ ਕਰਾਂਗੇ, ਗੱਲ ਪਾਵਾਂਗੇ ਆਣ ਕੇ ਇਹ।
ਨਹੀਂ, ਅੱਜ ਐਸਐਚਓ ਸਾਹਿਬ ਨੂੰ ਮਿਲਣ ਗਏ ਸੀ, ਉਹਨਾਂ ਕੀ ਆਖਿਆ?
ਉਹਦੇ ਪਰਚਾ ਦਰਜ ਕਰਾਤਾ, ਤਿੰਨ ਸੌ ਪੱਚੀ ਲੱਗੀ ਪੱਕੀ। ਉਹ ਹੁਣ ਭੇਜ ਦਾਂਗੇ, ਸੰਮਣ ਭੇਜ ਦਾਂਗੇ ਉਹਨਾਂ ਨੂੰ, ਆਉਣਗੇ ਵਾਰੰਟ, ਉਹ ਜਾ ਕੇ ਆਪਦੀ ਕਾਰਵਾਈ ਕਰਨਗੇ, ਉਹ ਜੱਜ ਜੋ ਤਰੀਕਾਂ ਤੇ ਜਾਇਆ ਕਰਨਗੇ।
ਨਹੀਂ ਤੇ ਦੋਸ਼ੀ ਕਿੰਨੇ ਕੁ ਦਿਨ ਥਾਣੇ ਫੜੇ ਰਹੇ ਆ?
ਕੋਈ ਇੱਕ ਦਿਨ ਨਹੀਂ ਫੜੇ ਜੀ, ਗੇੜਾ ਨਹੀਂ ਮਾਰਿਆ ਇਹਨਾਂ ਆਣ ਕੇ ਕੋਈ।
ਤੇ ਫਿਰ ਪੱਕੀ ਪੱਚੀ ਆ ਤੇ ਫਿਰ ਬਾਹਰੇ ਬਾਹਰ ਜ਼ਮਾਨਤਾਂ ਕਿੱਦਾਂ ਹੋਈਆਂ?
ਬਾ ਇਹ ਪਤਾ ਨਹੀਂ ਭਾਈ ਪੈਸੇ ਲੈ ਕੇ ਖਾਦੇ ਇਹਨਾਂ ਕੀ ਐਸਐਚਓ ਨੇ, ਕੀ ਬਣਿਆ, ਕੋਈ ਇਨਸਾਫ ਨਹੀਂ ਮਿਲਿਆ ਮੈਨੂੰ। ਇੱਕ ਦਿਨ ਹੀ ਆ ਕੇ ਇਹਨਾਂ ਨੂੰ ਕੋਈ ਗ੍ਰਿਫਤਾਰ ਕੀਤਾ, ਨਾ ਕੋਈ ਪੁਲਿਸ ਪਈ, ਨਾ ਰੇਡ ਨਹੀਂ ਇੱਕ ਵੀ ਪਾਈ ਨਾ ਕਿਤੇ। ਹਾਂਜੀ।
ਤੇ ਹੁਣ ਤੁਹਾਡੇ ਨਾਲ ਕੌਣ ਖੜਿਆ?
ਸਾਡੇ ਨਾਲ ਕੋਈ ਨਹੀਂ, ਪੱਤਰਕਾਰ ਹੈ ਵੀਰ ਜੀ। ਹਾਂਜੀ, ਭੰਗਮਾ ਤੋਂ ਆਇਆ ਵੀਰ ਸ਼ਾਮ ਸਿੰਘ ਭੰਗਮੀ, ਉੱਥੋਂ ਆਏ ਵੀਰ ਜੀ ਨਛੱਤਰ ਸਿੰਘ।
ਹੂੰ। ਅੱਛਾ ਅੱਛਾ।
ਹਾਂਜੀ।
ਤੇ ਕੀ ਹੁਣ ਲੱਗਦਾ ਕੋਈ ਕਾਰਵਾਈ ਹੋਊਗੀ?
ਕਾਰਵਾਈ ਉਹਦੇ ਅਸੀਂ ਗਏ ਹਾਂ ਉੱਥੇ ਮਿਲਣਾ ਐਸਐਚਓ ਨੂੰ, ਉਹਦਾ ਉੱਥੇ ਭੇਜ ਦਾਂਗੇ ਅਸੀਂ ਨਤੀਜਾ, ਉੱਥੋਂ ਜਾ ਜੱਜ ਸਾਹਿਬ ਦੱਸੂ ਕੀ ਮੰਨਣਾ ਉਹਨਾਂ ਦਾ, ਕੀ ਮਿਲਿਆ ਨਤੀਜਾ।
ਤੇ ਹੁਣ ਤੁਹਾਨੂੰ ਧਮਕੀਆਂ ਕੌਣ ਦੇ ਰਿਹਾ?
ਇਹ ਸੇਵਕ ਤੇ ਦਿੰਦਾ ਸੀ, ਸੇਵਕ ਆ ਜੀ, ਉਹਦਾ ਤੋੜਾ ਕਰ ਗੋਲੀਆਂ ਦਾ ਮੇਰੇ ਘਰੇ ਪਿਆ, ਤੁਸੀਂ ਬਦੋ ਬਦੀ ਨਾ ਰਾਜੀਨਾਮਾ ਕੀਤਾ, ਅਸੀਂ ਫਿਰ ਦੂਜੀ ਤਰ੍ਹਾਂ ਕਰਾ ਲਾਂਗੇ, ਸਾਨੂੰ ਯਾਦ ਸਾਨੂੰ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਜੀ?
ਮੰਗ ਇਨਸਾਫ ਚਾਹੀਦਾ ਮੈਨੂੰ। ਦੋ ਥਾਵਾਂ ਤੋਂ ਮੇਰੀਆਂ ਪਲੇਟਾਂ ਪਈਆਂ, ਕੋਈ ਇਹ ਆਹ ਦੋ ਥਾਵਾਂ ਤੋਂ ਪਲੇਟ ਪਈ ਜਾਵੇ ਤੇ ਇਹ ਆਂਦੇ ਸੱਟ ਹੀ ਕੋਈ ਨਹੀਂ ਲੱਗੀ, ਦੂਜੀਆਂ ਸੱਟਾਂ ਲੱਗੀਆਂ ਇਹਨੂੰ।
ਤੇ ਡਾਕਟਰ ਨੇ ਰਿਜ਼ਲਟ ਦੇਤਾ ਸੀ?
ਹਾਂਜੀ, ਡਾਕਟਰ ਨੇ ਰਿਜ਼ਲਟ ਭੇਜਿਆ ਇੱਥੇ, ਉਹ ਤੇ ਹੁਣ ਇਹ ਥਾਣੇ ਵਾਲੇ ਲਾ ਕੇ ਰੱਖ ਕੇ ਬੈਠੇ, ਭੇਜਣ ਸਾਨੂੰ, ਦਸ ਇਨਸਾਫ ਚਾਹੀਦਾ ਦੇਣ ਸਾਨੂੰ, ਜੋ ਰਿਜ਼ਲਟ ਆਇਆ ਸਾਨੂੰ ਉੱਥੇ ਜੱਜ ਦੇ ਪੇਸ਼ ਕਰਨ ਜਾ ਕੇ ਤੇ ਉਹ ਬੰਦੇ ਗ੍ਰਿਫਤਾਰ ਕਰਨ, ਕਾਰਵਾਈ ਹੋ ਗਈ।
ਠੀਕ ਠੀਕ ਹੈ।
ਹਾਂਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਆਏ ਸੀ ਇੱਥੇ ਖੇਮਕਰਨ ਤੇ ਕੀ ਮਸਲਾ ਹੈ ਜੀ?
ਇਹ ਜੀ ਮੈਂ ਸ਼ਾਮ ਸਿੰਘ ਭਾਊਆ, ਕੋਰ ਕਮੇਟੀ ਮੈਂਬਰ ਪੰਜਾਬ, ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਤੋਂ।
ਪਿਛਲੇ ਦਿਨੀ ਇੱਕ ਤਰੀਕ ਨੂੰ ਲੜਾਈ ਹੋਈ ਸੀ, ਬੂਟਾ ਸਿੰਘ ਨਾਲ ਕੁੱਟਮਾਰ ਕੀਤੀ ਸੀ ਪਿੰਡ ਭੂਰਾ ਕੋਨਾ ਦੇ ਕੁਝ ਵਿਅਕਤੀਆਂ ਨੇ। ਉਸ ਸਬੰਧ ਦੇ ਵਿੱਚ ਆਪਾਂ ਅੱਜ ਐਸਐਚਓ ਖੇਮਕਰਨ ਨੂੰ ਮਿਲੇ ਆ ਤੇ ਉਹਨਾਂ ਦੇ ਇਹ ਆ ਕਿ ਪਰਚਾ ਰਜਿਸਟਰਡ ਆ ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਚਲਾਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਸਬੂਤ ਆਧਾਰ ਤੇ ਕੋਰਟ ਦੇ ਵਿੱਚ ਕੇਸ ਜਿਹੜਾ ਫਾਈਲ ਕੀਤਾ ਜਾਵੇਗਾ।
ਕਿੰਨਾ ਅਹ, ਧਾਰਾਵਾਂ ਦੇ ਤਹਿਤ ਮ- ਮੁਕੱਦਮਾ ਦਰਜ ਹੋਇਆ, ਕੋਈ ਲੱਗਾ ਪਤਾ?
ਹਾਂਜੀ, ਉਹਨਾਂ ਨੇ ਪੱਚੀ ਪੱਕੀ ਦੇ ਆਧਾਰ ਤੇ ਤੇ ਬਾਕੀ ਕੁਝ ਜਿਹੜੀਆਂ ਧਾਰਾਵਾਂ ਦੇ ਨਾਲ ਤਹਿ ਪਰਚਾ ਰਜਿਸਟਰਡ ਹੈ।
ਅੱਛਾ ਜੀ, ਤੇ ਬਾਰੇ ਬਾਰ ਜ਼ਮਾਨਤ ਹੋ ਸਕਦੀ ਜੀ ਪੱਕੀ ਬੱਚੀ ਦੀ?
ਇਸੇ ਸਬੰਧ ਵਿੱਚ ਐਸਐਸ ਸਾਹਿਬ ਨਾਲ ਅੱਜ ਮਿਲੇ ਆ ਤੇ ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਜ਼ਮਾਨਤਾਂ ਜਿਹੜੀਆਂ ਬਾਰ-ਬਾਰ ਕਰਾਈਆਂ ਨੇ ਤੇ ਇਹਦਾ ਜਲਦ ਜਿਹੜਾ ਵਾ ਚਲਾਨ ਕੋਰਟ 'ਚ ਪੇਸ਼ ਕੀਤਾ ਜਾਊਗਾ।
ਅੱਛਾ ਜੀ।